ਭਗਤ ਕਬੀਰ ਜੀ ਦਾ ਪੁੰਨਿਆ ਪ੍ਰਥਾਏ ਜੋ ਰਾਗ ਗੌਰੀ ਥਿਤੀ ਦੁਆਰਾ ਉਪਦੇਸ਼ ਹੈ। ਸੋ ਅੱਜ ਪੁੰਨਿਆ ਦੇ ਦਿਨ ਕਰਕੇ ਉਹਨਾਂ ਦਾ ਉਪਦੇਸ਼ ਆਓ ਲਾਈਵ ਪੜ੍ਹ ਕੇ, ਸੁਣ ਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗੌਰੀ ਥਿਤੀ ਪੁੰਨਿ ਪੂਰਾ ਚੰਦ ਆਕਾਸ਼। ਸਹਿ ਪਸਰੇ ਕਲਾ ਸਹਿਜ ਪ੍ਰਗਾਸ। ਆਦਿ ਅੰਤ ਮਧ ਹੋਏ ਰਹਿਆ ਥੀਰ। ਸੁਖ ਸਾਗਰ ਮੈਂ ਰਮੇ ਕਬੀਰ। ਗੁਰੂ ਪਿਆਰਿਓ, ਭਗਤ ਕਬੀਰ ਜੀ ਦਾ ਉਪਦੇਸ਼ ਸਮਝਣ ਤੋਂ ਪਹਿਲਾਂ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਗਤ ਕਬੀਰ ਜੀ ਕਹਿੰਦੇ ਹਨ, ਪੁੰਨਿਓ ਪੂਰਾ ਚੰਦ ਆਕਾਸ਼, ਕਿ ਜਿਵੇਂ ਆਕਾਸ਼ ਦੇ ਵਿੱਚ ਚੰਦਰਮਾ ਮੱਸਿਆ ਤੋਂ ਇਸ ਪੰਦਰਵੇਂ ਦਿਨ ਨੂੰ ਆ ਕੇ ਪੂਰਾ ਦਿਖਾਈ ਦਿੰਦਾ ਹੈ, ਚੜ੍ਹ ਜਾਂਦਾ ਹੈ ਪੂਰਾ, ਤੇ ਰਾਤ ਨੂੰ ਹਨੇਰੇ ਵਿੱਚ ਵੀ ਚਾਨਣ ਹੋ ਜਾਂਦਾ ਹੈ। ਇਸ ਤਰ੍ਹਾਂ ਸਾਡੇ ਮਨ ਹਨੇਰੇ ਵਿੱਚ ਗੁਰੂ ਦੇ ਨਾਮ ਦਾ ਪ੍ਰਕਾਸ਼ ਚਾਨਣ ਹੋ ਗਿਆ ਹੈ, ਸ਼ਬਦ ਦਾ ਪ੍ਰਕਾਸ਼ ਹੋ ਗਿਆ ਹੈ। ਤੇ ਸਾਨੂੰ ਵੀ ਹੁਣ ਇਸ ਮਾਹ ਰੂਪੀ ਅਗਿਆਨ ਦੇ ਹਨੇਰੇ ਵਿੱਚ ਪਰਮਾਤਮਾ ਦੇ ਨਾਮ ਗਿਆਨ ਕਰਕੇ, ਉਸ ਦੇ ਨਾਮ ਦਾ ਪ੍ਰਕਾਸ਼ ਹੋਣ ਕਰਕੇ ਇਹ ਪਤਾ ਲੱਗ ਗਿਆ ਹੈ, ਨਜ਼ਰ ਆ ਰਿਹਾ ਹੈ। ਪਸਰਿਓ ਕਲਾ ਸਹਿਜ ਪ੍ਰਗਾਸ, ਤੇ ਉਸ ਪਰਮਾਤਮਾ ਦੀ ਜੋ ਕਲਾ ਹੈ ਉਹਦਾ ਸਹਿਜ ਹੀ ਪ੍ਰਕਾਸ਼ ਜਿਹੜਾ ਹੈ ਉਹ ਸਾਰੇ ਪਾਸੇ ਹੋ ਰਿਹਾ ਹੈ। ਆਦਿ ਅੰਤ ਮਧ ਹੋਏ ਰਹਿਆ ਥੀਰ। ਤੇ ਇਹ ਅੱਜ ਕੋਈ ਨਵਾਂ ਨਹੀਂ ਹੈ, ਇਹ ਸ਼ੁਰੂ ਤੋਂ ਹੀ ਜਦੋਂ ਇਹ ਸੰਸਾਰ ਨਹੀਂ ਸੀ, ਲੋਕ ਨਹੀਂ ਸਨ, ਇਹ ਦੁਨੀਆ ਨਹੀਂ ਸੀ, ਇਹ ਮਾਤ ਲੋਕ ਨਹੀਂ ਸੀ, ਧਰਤੀ ਪਤਾਲ ਨਹੀਂ ਸੀ, ਉਦੋਂ ਵੀ ਉਸ ਪਰਮਾਤਮਾ ਵਾਹਿਗੁਰੂ ਦੇ ਨਾਮ ਦਾ ਪ੍ਰਗਾਸ ਸੀ। ਤੇ ਅੰਤ ਨੂੰ ਵੀ ਇਹ ਪ੍ਰਕਾਸ਼ ਹੀ ਰਹਿਣ ਵਾਲਾ ਹੈ। ਤੇ ਮੱਧ ਵਿੱਚ ਹੁਣ ਵੀ ਉਹ ਪਰਮਾਤਮਾ ਦੇ ਨਾਮ ਦਾ ਹੀ ਪ੍ਰਕਾਸ਼ ਹੈ। ਪਾ ਕੇ ਪ੍ਰਕਾਸ਼ ਦੇ ਨਾਲ ਹੀ ਸਭ ਕੁਝ ਉਸ ਪਰਮਾਤਮਾ ਵਾਹਿਗੁਰੂ ਦੇ ਹੁਕਮ ਵਿੱਚ ਹੋਣਾ।
ਵਰਣਨਾ ਕੀਤਾ ਹੈ। ਇਸ ਕਰਕੇ ਗੱਲ ਸੁਣ ਕੇ ਸਾਡੇ ਸਮਝ ਕੇ ਮਨ ਦੇ ਵਿੱਚ ਇਹ ਖਿਆਲ ਵਿਚਾਰ ਆਇਆ ਹੈ, ਜੋ ਆਪ ਨਾਲ ਸਾਂਝਾ ਕੀਤਾ ਕਰਾਇਆ ਹੈ। ਸੁਖ ਸਾਗਰ ਮੈਂ ਰਮੇ ਕਬੀਰ। ਤੇ ਇਸ ਗੱਲ ਨੂੰ ਸਮਝਣ ਜਾਣਨ ਕਰਕੇ ਸਾਨੂੰ ਸੁੱਖਾਂ ਦੇ ਸਾਗਰ ਪਰਮਾਤਮਾ ਵਾਹਿਗੁਰੂ ਦੇ ਵਿੱਚ ਸਮਾਉਣ ਦਾ, ਉਹਨੂੰ ਧਿਆਉਣ ਦਾ, ਉਹਦੇ ਗੁਣ ਗਾਉਣ ਦਾ ਜੋ ਮੌਕਾ ਸਮਾਂ ਮਿਲਿਆ ਹੈ। ਸੋ ਬੜੀ ਉਸ ਪਰਮਾਤਮਾ ਵਾਹਿਗੁਰੂ ਨੇ ਕਿਰਪਾ ਕੀਤੀ, ਉਹਦਾ ਧੰਨਵਾਦ ਸ਼ੁਕਰਾਨਾ ਹੈ। ਭਾਵੇਂ ਲੋਕ ਦਿਨ ਵਾਰ ਚੰਗੇ ਮਾੜੇ ਸਮਝਦੇ ਕਹਿੰਦੇ ਹਨ, ਪੁੰਨਿਆ ਜਾਂ ਮੱਸਿਆ ਵਾਲੇ ਜਾਂ ਹੋਰ ਕਈ ਦਿਨ ਵਾਰ ਨੇ ਜਿਹੜੇ, ਪਰ ਭਗਤ ਕਬੀਰ ਜੀ ਕਹਿੰਦੇ ਕਿ ਸਾਨੂੰ ਇਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ, ਸਾਡੇ ਵਾਸਤੇ ਰੋਜ਼ ਹੀ ਜਿਹੜੇ ਦਿਨ ਚੜ੍ਹ ਜਾਂਦੇ ਨੇ ਚੰਗੇ ਵਧੀਆ ਹੁੰਦੇ ਨੇ। ਤੇ ਇਸ ਕਰਕੇ ਅਸੀਂ ਇਹ ਸੰਸਾਰ ਲੁਕਾਈ ਨੂੰ ਇਹ ਕਹਿੰਦੇ ਹਾਂ ਕਿ ਦਿਨ ਵਾਰ ਚੱਕਰਾਂ ਵਿੱਚ ਨਾ ਪਾਓ, ਕੇਵਲ ਤੇ ਕੇਵਲ ਉਸ ਪਰਮਾਤਮਾ ਦਾ ਨਾਮ ਧਿਆਓ। ਕੇਵਲ ਨਾਮ ਜਪੋ ਰੇ ਪ੍ਰਾਣੀ ਪਰੋ ਏਕ ਹੀ ਸ਼ਰਨਾ, ਇੱਕ ਪਰਮਾਤਮਾ ਸ਼ਰਨ ਵਿੱਚ ਪੈਣਾ ਕਰੋ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਉਸ ਪਰਮਾਤਮਾ ਦੇ ਨਾਮ ਜਪਣਾ ਕਰੋ, ਜੋ ਪਹਿਲਾਂ ਵੀ ਇੱਕ ਸੀ, ਹੁਣ ਵੀ ਅੱਗੇ ਵੀ ਹੋਵੇਗਾ, ਹਮੇਸ਼ਾ ਇੱਕ ਰਹਿਣ ਵਾਲਾ ਹੈ, ਉਸਦਾ ਨਾਮ ਸੱਚਾ ਹੈ, ਸਭ ਕੁਝ ਕਰਨ ਕਰਾਉਣ ਵਾਲਾ ਹੈ। ਕਿ ਐਸੇ ਪੁਰਖ ਪਰਮਾਤਮਾ ਵਾਹਿਗੁਰੂ ਨੂੰ ਜਪਣਾ ਧਿਆਉਣਾ ਚਾਹੀਦਾ ਹੈ ਜੋ ਨਿਰਭਉ ਹੈ, ਉਹਦਾ ਕਿਸੇ ਨਾਲ ਕੋਈ ਵੈਰ ਨਹੀਂ, ਤੇ ਉਸਦੀ ਉਹ ਕਰਤਾ ਪੁਰਖ ਸਭ ਕਰਨ ਵਾਲਾ ਹੈ, ਤੇ ਉਸਦੀ ਜੋ ਪ੍ਰਸਾਦ ਕਿਰਪਾ ਹੈ ਉਹ ਜਿਸ ਨੂੰ ਮਿਲ ਜਾਂਦੀ ਹੈ ਉਹ ਧੰਨ ਹੋ ਜਾਂਦਾ ਹੈ, ਉਹਦਾ ਜੀਵਨ ਪਰਮਾਤਮਾ ਦੀ ਕਿਰਪਾ ਨਾਲ ਸਫਲ ਹੋ ਜਾਂਦਾ ਹੈ। ਭਗਤ ਕਬੀਰ ਜੀ ਕਹਿੰਦੇ ਜਿਵੇਂ ਸਾਡਾ ਸਫਲ ਹੋਇਆ ਹੈ, ਤੁਸੀਂ ਆਪਣਾ ਜੀਵਨ ਸਫਲ ਕਰਨਾ ਕਰੋ, ਉਸ ਪਰਮਾਤਮਾ ਧਿਆ ਕੇ ਉਹਨੂੰ ਗੁਣ ਗਾ ਕੇ ਤੇ ਆਪਣਾ ਜੀਵਨ ਜਿਹੜਾ ਹੈ ਸੁੱਖਾਂ ਵਿੱਚ ਪਾਉਣਾ ਕਰੋ। ਕਿਉਂਕਿ ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ, ਕਲ ਕਲੇਸ਼ ਮੋਹ ਲੋਹ ਮਹਾਭਉਜਲ ਤਾਰੇ। ਉਹ ਪਰਮਾਤਮਾ ਇੱਕ ਇਹ ਸੰਸਾਰ ਭੌਜਲ ਤੋਂ ਤਾਰਨ ਵਾਲਾ ਹੈ। ਤੇ ਬੇਨਤੀ ਕਰਿਆ ਕਰੋ, ਸੰਸਾਰ ਸਮੁੰਦਰ ਤਾਰ ਗੋਬਿੰਦੇ, ਹੇ ਮਹਾਰਾਜ, ਹੇ ਵਾਹਿਗੁਰੂ ਜੀ, ਅਸੀਂ ਸੰਸਾਰ ਸਮੁੰਦਰ ਵਿੱਚ ਹਾਂ, ਤਾਂ ਆਪ ਸਾਨੂੰ ਪਾਰ ਲਗਾਉਣਾ ਕਰੋ, ਸਾਨੂੰ ਇਸ ਮਾਤ ਲੋਕ ਚੋਂ ਕੱਢ ਕੇ ਆਪਣੇ ਸੱਚਖੰਡ ਵਿੱਚ ਪਹੁੰਚਾਉਣਾ ਕਰੋ, ਕਿਉਂਕਿ ਅਸੀਂ ਤੁਹਾਡੇ ਬੱਚੇ ਹਾਂ ਤੇ ਬੱਚਿਆਂ ਦਾ ਤੂੰ ਮਾਤਾ ਪਿਤਾ ਹੈ, ਤੂੰ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਮੇਰਾ ਬੰਧੂ, ਤੂੰ ਮੇਰਾ ਭਰਾਤਾ। ਸਾਡੀ ਰਿਸ਼ਤੇਦਾਰੀ ਵੱਡੀ ਤੇਰੇ ਨਾਲ ਹੈ, ਬਾਕੀ ਸੰਸਾਰ ਦੀ ਰਿਸ਼ਤੇਦਾਰੀਆਂ ਜਿਹੜੀਆਂ ਨੇ ਇਹ ਤਾਂ ਇਸ ਤਰ੍ਹਾਂ ਹੀ ਚੱਲਦੀਆਂ ਆਈਆਂ ਨੇ, ਤੇ ਇਸ ਕਰਕੇ ਸਾਡੀ ਤੇਰੇ ਨਾਲ ਖਾਸ ਰਿਸ਼ਤੇਦਾਰੀ ਹੈ, ਤੇਰੇ ਅਸੀਂ ਬੱਚੇ ਹਾਂ, ਸਭ ਕੁਛ ਸਾਡਾ ਤੂੰ ਹੀ ਤੂੰ ਹੈ, ਸਾਨੂੰ ਆਪਣੇ ਨਾਲ ਜੋੜ ਕੇ ਰੱਖ। ਤੇਰੀ ਜੋਤ ਦਾ ਅੰਸ਼ ਅਸੀਂ ਹਾਂ, ਤੇਰੀ ਜੋਤ ਦੇ ਵਿੱਚੋਂ ਸੰਸਾਰ 'ਤੇ ਵਿਛੜ ਕੇ ਆਏ ਹਾਂ, ਸਾਨੂੰ ਆਪਣੇ ਨਾਲ ਆਪਣੀ ਜੋਤ ਵਿੱਚ ਮਿਲਾਉਣਾ ਕਰ, ਸਾਡੇ ਕੋਲ ਨਾਮ ਜਪਾਉਣਾ ਕਰ, ਤਾਂ ਜੋ ਅਸੀਂ ਤੇਰਾ ਨਾਮ ਜਪ ਕੇ ਤੈਨੂੰ ਧਿਆਉਂਦੇ ਰਹੀਏ, ਤੇਰੇ ਗੁਣ ਗਾਉਂਦੇ ਰਹੀਏ। ਸੋ ਦਿਨਾਂ ਵਾਰਾਂ ਚੱਕਰ ਵਿੱਚ ਨਾ ਪਈਏ, ਕੇਵਲ ਤੇ ਕੇਵਲ ਤੇਰਾ ਨਾਮ ਧਿਆਈਏ।
ਇਸ ਕਰਕੇ ਤੂੰ ਸਾਡੇ 'ਤੇ ਕਿਰਪਾ ਮਿਹਰ ਕਰ ਸਿਰ ਤੇ ਹੱਥ ਧਰ। ਸੋ ਗੁਰੂ ਪਿਆਰਿਓ, ਗੁਰਬਾਣੀ ਦੀ ਵਿਚਾਰ ਕਰਦਿਆਂ, ਸੁਣਦਿਆਂ, ਪੜ੍ਹਦਿਆਂ ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਕਿਰਪਾ ਕਰੇ, ਸਿਰ ਤੇ ਹੱਥ ਧਰੇ, ਚੜ੍ਹਦੀ ਕਲਾ ਕਰੇ। ਇਹ ਉਪਦੇਸ਼ ਭਗਤ ਕਬੀਰ ਜੀ ਦਾ ਆਪਾਂ ਸ਼ੋਰਟ ਵੀਡੀਓ ਵੀ ਪਾ ਪਾ ਕੇ ਤੇ ਰੋਜ਼ ਦੇ ਰੋਜ਼ ਜੋ ਆਪ ਸੰਗਤਾਂ ਸਾਂਝਾ ਕੀਤਾ ਹੈ, ਜੋ ਮੱਸਿਆ ਤੋਂ ਆਰੰਭ ਹੋਇਆ ਸੀ, ਮੱਸਿਆ ਤੋਂ ਅਗਲੇ ਦਿਨ ਤੋਂ ਲੈ ਕੇ ਤੇ ਪੁੰਨਿਆ ਤੱਕ ਪੰਦਰਾਂ ਦਿਨਾਂ ਦੀ ਸ਼ੋਰਟ ਵੀਡੀਓ ਪਾਈ ਗਈ ਹੈ। ਸੋ ਆਪ ਉਹ ਵੀ ਸੁਣਨਾ ਕਰੋ, ਉਸ ਨੂੰ ਲਾਇਕ ਸਬਸਕ੍ਰਾਈਬ ਤੇ ਕਰਕੇ ਉਸ ਨੂੰ ਹੋਰ ਅੱਗੇ ਸਾਂਝਾ ਕਰਨਾ ਕਰੋ, ਤਾਂ ਜੋ ਹੋਰ ਵੀ ਵੱਧ ਤੋਂ ਵੱਧ ਗਿਆਨ ਲੋਕਾਈ ਸੰਸਾਰ ਵਿੱਚ ਲੋਕਾਂ ਤੱਕ ਪਹੁੰਚ ਸਕੇ। ਸੋ ਉਹਨਾਂ ਨੂੰ ਵੀ ਸੋ ਇਹ ਜੋ ਕਈ ਤਰ੍ਹਾਂ ਦੇ ਮਨ ਵਿੱਚ ਕਿਸੇ ਵੇਲੇ ਚੰਗੇ ਮਾੜੇ ਦਿਨਾਂ ਦੇ ਵਹਿਮ ਭਰਮ ਆ ਜਾਂਦੇ ਨੇ, ਉਹ ਵੀ ਨਿਕਲਣ ਤੇ ਉਸ ਪਰਮਾਤਮਾ ਤੋਂ ਉਹਦੇ ਗੁਣ ਗਾਉਣ ਤੇ ਸੁੱਖ ਪਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਅਚਤ ਹੇ ਪਾਰ ਬ੍ਰਹਮ ਅਬਿਨਾਸੀ ਅਗਨਾਸ, ਹੇ ਪੂਰਨ ਹੇ ਸਰਬ ਮੈਂ ਦੁਖ ਭੰਜਨ ਗੁਣ ਤਾਸ। ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਟੇਕ, ਹੇ ਗੋਬਿੰਦ ਹੇ ਗੁਣ ਨਿਧਾਨ ਜਾ ਕੈ ਸਦਾ ਬਵੇਕ। ਹੇ ਅਪਰੰਪਰ ਹਰ ਹਰੇ ਹੈ ਪੀ ਹੋਵਨ ਹਾਰ, ਹੇ ਸੰਤਾਂ ਕੈ ਸਦਾ ਸੰਗ ਨਿਧਾਰਾਂ ਆਧਾਰ। ਹੇ ਠਾਕੁਰ ਹਉ ਦਾਸਰੋ ਮੈਂ ਨਿਰਗੁਣ ਗੁਣ ਨਹੀਂ ਕੋਏ, ਨਾਨਕ ਦੀਜੇ ਨਾਮ ਦਾਨ ਰਾਖੋ ਹੀਏ ਪਰੋਏ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ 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 ਜੀ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਬੋਲੀਏ ਕਦੇ ਵੀ ਨਾ ਡੋਲੀਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜਪੀਏ ਕਦੇ ਵੀ ਨਾ ਥੱਕੀਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਕਹੀਏ ਸਦਾ ਸੁਖੀ ਰਹੀਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।